ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ PUNJAB UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲੁਧਿਆਣੇ ਦੇ ਮੈਰਿਜ ਪੈਲੇਸ ਦੇ ਵਿੱਚ ਹੋਈ ਫਾਇਰਿੰਗ। ਲੁਧਿਆਣੇ ਦੀ ਫੈਕਟਰੀ ਦੇ ਵਿੱਚ ਲੱਗੀ ਭਿਆਨਕ ਅੱਗ। ਆਲ ਇੰਡੀਆ ਯੂਥ ਸਿੱਖ ਸੇਵਾ ਸਮਿਤੀ NGO ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜਾ ਮਨਾਇਆ ਗਿਆ। ਪੰਜਾਬੀ ਗਾਇਕ ਜੈਜ਼ਬੀ ਦੇ ਵੱਲੋਂ ਪੁਰਾਣੀਆਂ ਯਾਦਾਂ ਨੂੰ ਕੀਤਾ ਗਿਆ ਸਾਂਝਾ। ਹੁਣ ਖਬਰਾਂ ਵਿਸਤਾਰ ਦੇ ਨਾਲ। ਅਗਲੀ ਖਬਰ ਲੁਧਿਆਣੇ ਤੋਂ ਹੈ, ਜਿੱਥੇ ਉਹ ਲੁਧਿਆਣੇ ਦੇ ਇੱਕ ਮੈਰਿਜ ਪੈਲੇਸ ਦੇ ਵਿੱਚ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਚੱਲਦਿਆਂ ਸੀਪੀ ਸਵਪਨ ਸ਼ਰਮਾ ਦੇ ਵੱਲੋਂ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਗਿਆ ਕਿ ਮਹਿਲਾ ਸਣੇ ਦੋ ਲੋਕਾਂ ਦੀ ਇਸ ਮਾਮਲੇ ਦੇ ਵਿੱਚ ਜਦੋਂ ਇਹ ਫਾਇਰਿੰਗ ਹੋਈ ਹੈ, ਉਸ ਸਮੇਂ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਇਹ ਵੀ ਦੱਸਿਆ ਜਾਂਦਾ ਹੈ ਕਿ 6 ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ।
ਬਾਤ ਕਸਲ ਮੇਂ ਜੋ ਜਿਹੜੀ ਫਾਇਰਿੰਗ ਹੋਈ ਹੈ, ਇੱਕ ਮੁੰਡਾ ਸੀਗਾ ਵਰਿੰਦਰ, ਜਿਹਦਾ ਵਿਆਹ ਸੀਗਾ। ਇਹਨੇ ਆਪਣੇ ਦੋਸਤ ਇਨਵਾਈਟ ਕੀਤੇ ਸੀਗੇ। ਉਨ ਦੋਸਤਾਂ ਵਿੱਚੋਂ ਦੋ ਵਿਅਕਤੀ ਸੀਗੇ, ਇੱਕ ਦਾ ਨਾਮ ਸ਼ੁਭਮ ਅਗਰਵਾਲ ਹੈ, ਦੂਜੇ ਦਾ ਨਾਮ ਅੰਕੁਰ ਹੈ। ਇਹ ਵੀ ਆਪਣੇ ਦੋਸਤਾਂ ਨਾਲ ਆਏ ਹੋਏ ਸੀਗੇ ਤੇ ਕਿਸੇ ਕਾਰਨਵਸ਼ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਹੋ ਗਈ। ਜਦ ਤੂ ਤੂ ਮੈਂ ਮੈਂ ਹੋ ਗਈ, ਗਾਲੀ ਗਲੋਚ ਸ਼ੁਰੂ ਹੋ ਗਿਆ, ਕੁੱਟਮਾਰ ਸ਼ੁਰੂ ਹੋ ਗਈ ਤੇ ਕੁਝ ਬੰਦੇ ਜਿਹੜੇ ਹੈ ਇਹਨਾਂ ਦੇ ਨਾਲ ਦੇ, 3 ਤੋਂ 4 ਦੇ ਕਰੀਬ, ਉਹਨਾਂ ਦੇ ਕੋਲ ਵੈਪਨ ਵੀ ਸੀਗੇ। ਉਹਨਾਂ ਨੇ ਇੱਕ ਦੂਜੇ ਤੇ ਫਾਇਰ ਕੀਤਾ ਜੀ। ਟੋਟਲ ਫਾਇਰ ਜਿਹੜਾ ਹੋਇਆ ਉਹ 20 ਤੋਂ 25 ਤੱਕ ਫਾਇਰ ਹੋਏ ਆ ਜੀ। ਤੇ ਜਿਹੜੇ ਗੈਸਟ ਸੀਗੇ, ਦੋ ਗੈਸਟ ਲੱਗੀ ਸੀਗੀ ਉਹਨਾਂ ਨੂੰ ਗੋਲੀ, ਹਸਪੀਟਲ ਜਾ ਕੇ ਉਹਨਾਂ ਦੀ ਡੈਥ ਹੋ ਗਈ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਸੀ ਕੋਈ 20 ਮਿੰਟਾਂ 'ਚ। ਕੈਸਲ ਜਿਹੜਾ ਹੈ ਪੂਰਾ ਬਾਥ ਕੈਸਲ ਮੈਰਿਜ ਪੈਲੇਸ, ਉਹ ਸੀਲ ਕਰਤਾ, ਲੋਕਾਂ ਨੂੰ ਆਪਣੇ ਘਰ ਭੇਜਤਾ। ਪਰਚਾ ਦਰਜ ਹੋ ਗਿਆ ਜੀ। 6 ਲੋਕ ਰਾਉਂਡ ਅਪ ਹੋ ਗਏ, ਕੋਈ 6-7 ਹੋਰ ਹੈ ਜਿਹੜੇ ਸੀਸੀਟੀਵੀ ਫੁਟੇਜ ਚ ਆਏ ਹੈ, ਜਿਹੜੇ ਰਾਉਂਡ ਅਪ ਕਰਨੇ। ਇਸ ਤੋਂ ਇਲਾਵਾ ਜਿਸ ਬੰਦੇ ਨੇ ਇਨਵਾਈਟ ਦਿੱਤਾ ਸੀਗਾ ਇਹਨਾਂ ਨੂੰ, ਤੇ ਹਿਦਾਇਤ ਬਿਲਕੁਲ ਕਲੀਅਰ ਹੈ ਸਰਕਾਰ ਦੀ ਵੀ ਤੇ ਐਡਮਿਨਿਸਟ੍ਰੇਸ਼ਨ ਦੀ ਵੀ ਕਿ ਵੈਪਨ ਜਿਹੜੇ ਹੈ ਉਹ ਮੈਰਿਜ ਪੈਲੇਸ 'ਚ ਨਹੀਂ ਲੈ ਕੇ ਜਾਣੇ ਹੈ, ਉਹਦੇ ਤੇ ਵੀ ਕਾਰਵਾਈ ਕੀਤੀ ਹੈ ਆਪਾਂ। ਪਰਚਾ ਉਹ ਰਜਿਸਟਰ ਹੋਇਆ ਹੈ ਮੈਰਿਜ ਪੈਲੇਸ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਅਗੇਂਸਟ ਵੀ ਤੇ ਜਿਨ੍ਹਾਂ ਨੇ ਇਨਵਾਈਟ ਕੀਤਾ ਸੀਗਾ ਉਹਨਾਂ ਨੇ ਵੀ।
ਸਰ, ਇੱਕ ਜਿਹੜਾ ਘਾਇਲ ਹੈ ਉਹ ਡੀਐਮਸੀ ਦੇ ਵਿੱਚ ਐਡਮਿਟ ਹੈ, ਉਹਦਾ ਕੀ ਨਾਮ ਹੈ ਤੇ ਉਹਦੇ ਤੇ ਵੀ ਐਫਆਈਆਰ ਹੋਈ ਹੈ?
ਜੀ, ਉਹ ਜਿਹੜਾ ਘਾਇਲ ਹੈ, ਜਿਹਦੇ ਹੱਥ 'ਚ ਗੋਲੀ ਜਿਹੜੀ ਲੱਗੀ ਹੈ, ਉਹ ਅੰਕੁਰ ਦਾ ਸਾਥੀ ਸੀਗਾ ਜੀ।
ਜਤਿੰਦਰ ਨਾਮ?
ਹਾਂ। ਇੱਕ ਲੇਡੀ, ਇੱਕ ਜੈਂਟ ਹੈ।
कारण क्या अभी तक आया सामने सर इनकी लड़ाई का?
इनका कारण ये पहले भी एक दो बार झगड़े हैं।
जी सर।
ठीक है, इनके जो ग्रुप है लड़कों का, इनकी आपस में पहले भी एक दो बार झड़प हुई है।
जी सर।
और तीन चार ऐसे भी हैं जिन पे लड़ाई झगड़े के पहले लड़ाई झगड़े का रिकॉर्ड है, केसेस है।
इसमें बच्चा भी बताया जा रहा है, इसमें बच्चा भी बताया जा रहा है एक छोटा।
नहीं, बच्चा नहीं।
सर, लाइसेंस
ये गैंगस्टर है या बदमाश है?
ना आप बदमाश कह लो, ना आप गैंगस्टर कह लो जी। ये बिल्कुल गली के जैसे लड़के इकट्ठे होके एक दूसरे को गाली गलौज करते हैं, वर्चस्व की लड़ाई टाइप।
सर, जो डेथ हुई है उनकी आइडेंटिफिकेशन क्या हुई है, पहचान?
दो दो हैं, वो आपको प्रेस नोट में मिल
सर, लाइसेंसिंग वेपन है ये?
इसमें डेथ हुई है किसी की?
लेडी वगैरह की इंफॉर्मेशन है?
एक लेडी है जी, एक जेंट्स।
सर, टोटल कितने इंजर्ड हुए हैं?
इंजर्ड एक इंजर्ड है जी।
सर, अब बाकी ये जो मैरिज पैलेसेस वाले हैं, अब आने वाले टाइम में इनको क्या सख्त और हिदायतें दी जाएंगी?
देखो जी, ये तो बिल्कुल क्लियर कट ऑर्डर्स हैं जी।
जी सर।
क्लियर कट ऑर्डर्स कि मैरिज पैलेस में वेपन नहीं जाएगा और इसकी जिम्मेवारी है वो मैरिज पैलेस की मैनेजमेंट की है जी। कि एक मिनट, एक मिनट जी।
जी सर, जिनके
एक मिनट, एक मिनट।
Sir, VIP.
आप एक मिनट मुझे कंप्लीट करने दीजिए। क्लियर कट डायरेक्शंस हैं, ऑर्डर्स 144 के निकले हुए हैं। जैसे कोई वॉयलेशन करेगा जी, मैनेजमेंट को हम बुक करेंगे और इस केस में भी जो लड़के बच गए हैं उन पर सख्त से सख्त कार्रवाई होगी जी।
सर, जिनके लाइसेंस इशू हुए हैं हथियारों के,
उनके कैंसिल रिव्यू, वो कैंसिल होंगे जी।
सर, वीआईपी वगैरह भी थे मौके पर, उनको भी कोई
विधायक आए थे उस समय क्या विधायक?
नहीं, ये नहीं, ये we are not aware. वो किसी ने इनवाइट, वो अगर कोई आया भी होगा तो वो इनविटेशन पे आए होंगे, इसने इनवाइट किया होगा, जैसे इसने इन लोगों को इनवाइट किया।
ਲੁਧਿਆਣੇ ਦੇ ਸ਼ਿਮਲਾਪੁਰੀ ਦੇ ਪੁਲਿਸ ਸਟੇਸ਼ਨ ਦੇ ਨਜ਼ਦੀਕ ਇੱਕ ਫੈਕਟਰੀ ਹੈ। ਇਸ ਫੈਕਟਰੀ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਉੱਥੇ ਹਫੜਾ ਦਫੜੀ ਮਚ ਜਾਂਦੀ ਹੈ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਮੌਕੇ ਤੇ ਉੱਥੇ ਪਹੁੰਚਿਆ ਜਾਂਦਾ ਹੈ ਤੇ ਅੱਗ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਦੇ ਨਾਲ ਫਿਲਹਾਲ ਸੂਤਰਾਂ ਦੇ ਮੁਤਾਬਿਕ ਇਹ ਖਬਰ ਵੀ ਸਾਹਮਣੇ ਆ ਰਹੀ ਹੈ ਕਿ ਜਦੋਂ ਇਹ ਭਿਆਨਕ ਅੱਗ ਲੱਗਦੀ ਹੈ ਤਾਂ ਉਸ ਸਮੇਂ ਇੱਕ ਵਿਅਕਤੀ ਦੀ ਮੌਤ ਵੀ ਹੋ ਜਾਂਦੀ ਹੈ।
ਪਾਰਟਸ।
ਤੇ ਕੀ ਘਟਨਾ ਹੋਈ ਅੱਜ?
ਪਤਾ ਨਹੀਂ, ਅਚਾਨਕ ਹੀ ਹੋਇਆ, ਕੁਝ ਸਮਝ ਨਹੀਂ ਆਈ।
ਤੇ ਇਸ ਦੇ ਵਿੱਚ ਕੀ ਕਿਸੇ ਦੀ ਮੌਤ ਵੀ ਹੋਈ ਹੈ, ਕੀ ਹੋਇਆ?
ਹਾਂ, ਇੱਕ ਬੰਦਾ ਦੀ ਹੋਈ ਹੈ।
ਕਿੱਥੇ ਦਾ ਰਹਿਣ ਵਾਲਾ ਸੀ?
ਯੂਪੀ।
ਯੂਪੀ ਦਾ। ਤੇ ਕੀ ਮਤਲਬ ਕਿੰਨੀ ਲੇਬਰ ਕੰਮ ਕਰਦੀ ਹੈ ਇੱਥੇ?
ਐਸਾ ਮੈਨੂੰ ਕੋਈ ਆਈਡੀਆ ਨਹੀਂ, ਭਾਈ ਸਾਹਿਬ ਦੀ ਹੈ, ਮੈਂ ਜਾਣਦਾ ਨਹੀਂ ਇੰਨਾ ਡਿਟੇਲ।
ਠੀਕ ਹੈ। ਇਹ factory sir basically cycle parts ਦੀ ਹੈ?
Cycle parts.
ਠੀਕ ਹੈ, ਤੇ ਇੱਥੇ ਕੀ ਕੀ ਪਾਰਟਸ ਬਣਦੇ ਨੇ?
ਮਡਗਾਰਡ, ਚੈਨ ਕਵਰ ਬਣਦਾ, ਰਿਮ ਬਣਦਾ।
ਸਰ, ਜਿਹੜੀ ਅੰਦਰ ਬੋਇਲਰ ਲੱਗਿਆ ਹੋਇਆ, ਭੱਠੀ ਲੱਗੀ ਹੋਈ ਆ, ਉਹ ਕਿਸ?
ਇਸ ਚੀਜ਼ ਦਾ ਕੋਈ ਨੌਲੇਜ ਨਹੀਂ ਮੈਨੂੰ।
ਠੀਕ।
ਅਚਾਨਕ ਹੋਇਆ, ਬਸ ਅਚਾਨਕ ਹੀ ਫਟਿਆ।
ਆਪਾਂ ਲੇਬਰ ਕਲੋਨੀ ਥਾਣਾ ਸ਼ਿਮਲਾਪੁਰੀ ਦੇ ਲਾਗੇ ਕਰੀਬ 100 ਗਜ ਤੇ ਮੌਜੂਦ ਹਾਂ। ਇਹ ਏਰੀਆ ਪੁਲਿਸ ਸਟੇਸ਼ਨ ਡਿਵੀਜ਼ਨ 6 ਦਾ ਪੈਂਦਾ। ਇਹਦੇ 'ਚ ਆਪਣੇ ਅਜੀਤ ਸਾਈਕਲ ਪਾਰਟਸ ਇੰਡਸਟਰੀ ਆ। ਸਾਈਕਲ ਪਾਰਟਸ ਦੇ ਜਿਹੜਾ ਮਡਗਾਰਡ ਹੁੰਦਾ, ਉਹਨੂੰ ਰੰਗ ਉੱਤੇ ਛੋਟਾ ਬੱਚਿਆਂ ਦਾ ਸਾਈਕਲ ਤਿਆਰ ਕਰਦੇ ਆ ਜੀ। ਕਰੀਬ 6:45 ਵਜੇ ਇੱਥੇ ਅੱਗ ਲੱਗਣ ਦੀ ਘਟਨਾ ਵਾਪਰੀ ਆ ਤੇ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਮੌਕੇ ਤੇ ਪਹੁੰਚੀਆਂ ਨੇ। ਬਟ ਮਾੜੀ ਗੱਲ ਇਹ ਹੋਈ, ਇਹਦੇ 'ਚ ਇੱਕ 60 ਸਾਲ ਦੇ ਲੇਬਰਮੈਨ ਦੀ ਝੁਲਸ ਕੇ ਡੈਥ ਹੋ ਗਈ ਆ ਤੇ ਉਹ ਅਸੀਂ ਹੁਣ ਮੌਕੇ ਦੀ ਕਾਰਵਾਈ ਕਰ ਰਹੇ ਆ ਤੇ ਡੈੱਡ ਬੋਡੀ ਹੈਗੀ ਆ, ਤੁਸੀਂ ਦੇਖ ਰਹੇ ਹੋਵੋਗੇ, ਅਸੀਂ ਸਿਵਲ ਹਸਪਤਾਲ ਭੇਜ ਦੇਣ ਲੱਗੇ ਆ।
ਇਹ ਕਿੰਨੀ ਕੁ ਲੇਬਰ ਅੰਦਰ ਸਰ ਮੌਜੂਦ ਸੀ?
ਉਹ ਪਤਾ ਕਰ ਰਹੇ ਆ ਜੀ ਹਲੇ ਫਿਲਹਾਲ ਤੇ ਜਿਹੜੇ ਡੈਥ ਹੋਈ ਆ ਉਹਦੇ ਪਰਿਵਾਰ ਵਗੈਰਾ ਨੇ ਜਾਂ ਹੋਰ ਲੇਬਰ ਵਾਲੇ ਜਿਹੜੇ ਬਚ ਗਏ ਵਿਚਾਰੇ, ਉਹਨਾਂ ਨੇ ਬਾਕੀ ਸਥਿਤੀ ਦੀ ਕੰਟਰੋਲ ਚ।
ਸਰ, ਜਿਹੜੀ ਮੌਤ ਹੋਈ ਆ, ਉਸ ਦੇ ਨਾਲ ਹੋਰ ਵੀ ਕੋਈ ਲੇਬਰ ਕੰਮ ਕਰ ਰਹੀ ਸੀਗੀ?
ਸਾਰਾ ਭਰਿਆ ਹੋਇਆ ਸੀਗਾ ਜੀ।
ਨਹੀਂ, ਉਹ ਕਿਸੇ ਹੋਰ ਦੀ ਵੀ?
ਕਿੰਨੇ ਲੋਕ ਜ਼ਖਮੀ ਹੋਏ ਸਰ?
ਜ਼ਖਮੀ ਹੋਏ ਤੇ ਕਿੰਨੀ ਮੌਤ ਹੋਈ ਹੈ?
ਜ਼ਖਮੀ ਹਾਲ ਤੱਕ ਮੇਰੇ ਤੱਕ ਕਿਸੇ ਨੇ ਅਪਰੋਚ ਨਹੀਂ ਕੀਤੀ। ਜਿਹੜਾ ਡੈਥ ਹੋਈ ਆ ਉਹਦੇ ਘਰ ਦੇ ਆ ਰਹੇ ਆ, ਮੈਂ ਵੀ ਉਹਨਾਂ ਦੀ ਵੇਟ ਕਰ ਰਿਹਾ।
ਠੀਕ ਹੈ ਜੀ।
ਹਾਂਜੀ।
ਅੱਛਾ ਸਰ, ਅੱਗ ਉੱਪਰ ਕਾਬੂ ਪਾ ਲਿਆ ਗਿਆ ਹੁਣ?
ਅੱਗ ਤੇ ਜੀ ਬਿਲਕੁਲ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ, ਉਹਨਾਂ ਨੇ ਟੋਟਲੀ ਕਾਬੂ ਪਾ ਲਿਆ ਵਾ।
ਸਰ, ਕੋਈ ਕਾਰਨ ਵਗੈਰਾ ਪਤਾ?
ਕਾਰਨ ਪਤਾ ਕਰ ਰਹੇ ਆ ਜੀ, ਦੱਸ ਦਿੰਦੇ।
ਤੇ ਜੇ ਅਗਰ ਗਲਤੀ ਫੈਕਟਰੀ ਮਾਲਕ ਦੀ ਹੋਈ ਤੇ ਕਾਨੂੰਨੀ ਕਾਰਵਾਈ ਕੀਤੀ ਹੋਊਗੀ?
ਬਿਲਕੁਲ ਹੋਊਗੀ ਜੀ, ਜਿਹਦੀ ਗਲਤੀ ਹੋਈ ਉਹਦੇ ਖਿਲਾਫ ਕਾਨੂੰਨੀ ਕਾਰਵਾਈ।
ਫੈਕਟਰੀ ਮਾਲਕ ਦਾ ਨਾਮ ਦੱਸ ਦੋਗੇ ਜੀ ਕੀ ਹੈ?
ਉਹਦਾ ਨਾਮ ਹੈਗਾ ਗੁਰਦਰਸ਼ਨ ਸਿੰਘ ਆ ਜੀ ਤੇ ਉਹਦਾ ਬੇਟਾ ਦਵਿੰਦਰ।
ਠੀਕ ਹੈ।
ਦੋ ਜਣੇ ਆ।
ਜ਼ਖਮੀ ਕਿੰਨੇ ਬੰਦੇ ਹੋਏ? ਇੱਕ ਦੀ ਤੁਸੀਂ ਕਿਹਾ ਡੈਥ।
ਬ੍ਰਦਰ, ਕਿਸੇ ਨੇ ਮੇਰੇ ਤੱਕ ਅਪਰੋਚ ਨਹੀਂ ਕੀਤੀ। ਮੈਂ ਵੀ ਉਹਨਾਂ ਦੀ ਅੜੀ ਕਰਦਾ, ਜੇ ਕੋਈ ਜ਼ਖਮੀ ਆਪਣੇ ਆਪ ਨੂੰ ਕਲੇਮ ਕਰੂਗਾ ਉਹਦਾ ਵੀ ਅਸੀਂ ਇਲਾਜ ਕਰਾਵਾਂਗੇ।
ਪੰਜਾਬੀ ਗਾਇਕ ਜੈਜ਼ੀ ਬੀ ਦੇ ਵੱਲੋਂ ਪੁਰਾਣੀਆਂ ਯਾਦਾਂ ਸਾਂਝੀਆਂ ਕੀਤੀਆਂ ਗਈਆਂ। ਉਹਨਾਂ ਦੇ ਵੱਲੋਂ ਪੰਜਾਬੀ ਗਾਇਕ ਕੁਲਦੀਪ ਮਾਣਕ ਦੀਆਂ ਯਾਦਾਂ ਸਾਂਝੀਆਂ ਕੀਤੀਆਂ ਗਈਆਂ। ਉਹਨਾਂ ਵੱਲੋਂ ਮਸ਼ਹੂਰ ਗਾਇਕ ਕੁਲਦੀਪ ਮਾਣਕ ਦੀ 14ਵੀਂ ਬਰਸੀ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ 14ਵੀਂ ਬਰਸੀ ਮੌਕੇ ਜੈਜ਼ੀ ਬੀ ਦੇ ਵੱਲੋਂ ਸ਼ਰਧਾਂਜਲੀ ਦੇਣ ਵੀ ਉੱਥੇ ਪਹੁੰਚਿਆ ਗਿਆ ਤੇ ਇਸ ਦੇ ਨਾਲ ਜੈਜ਼ੀ ਬੀ ਦੇ ਵੱਲੋਂ ਕਲੀਆਂ ਦੇ ਬਾਦਸ਼ਾਹ ਨੂੰ ਯਾਦ ਵੀ ਕੀਤਾ ਗਿਆ।
ਇਹ 14ਵੀਂ ਬਰਸੀ ਹੈ ਜੀ। ਮਤਲਬ ਇਹੋ ਜਿਹਾ ਕੋਈ ਦਿਨ ਲੰਘਦਾ ਨਹੀਂ ਜਦੋਂ ਉਹਨਾਂ ਨੂੰ ਯਾਦ ਨਾ ਕੀਤਾ ਜਾਵੇ। ਉਹ ਇਕੱਲੇ ਗਾਣਿਆਂ ਦੇ ਵਿੱਚ ਨਹੀਂ, ਮੇਰੇ ਰੂਹ ਦੇ ਵਿੱਚ ਆ। ਉਹ ਜਿਹੜਾ ਮੈਨੂੰ ਸਿੱਖਣ ਨੂੰ ਮਿਲਿਆ ਉਹਨਾਂ ਕੋਲੋਂ, ਯੁੱਧਵੀਰ ਮੈਨੂੰ ਕਹਿੰਦਾ ਹੁੰਦਾ ਵੀ ਜਿੰਨਾ ਇੰਨਾ ਪਿਆਰ ਮੈਨੂੰ ਵੀ ਨਹੀਂ ਮਿਲਿਆ ਜਿੰਨਾ ਭਾਜੀ ਤੁਹਾਨੂੰ ਮਿਲਿਆ। ਇਹ ਸ਼ਾਇਦ ਮੇਰਾ ਉਹ ਜਿਹੜਾ 4 ਸਾਲ ਦਾ ਜਸਵਿੰਦਰ ਆਪਣੇ ਚਾਚੇ ਦੇ ਮੋਢਿਆਂ ਤੇ ਬੈਠ ਕੇ ਪਹਿਲੀ ਵਾਰ ਦੁਰਗਾਪੁਰ ਦੇ ਵਿੱਚ ਉਸਤਾਦ ਜੀ ਨੂੰ ਸੁਣਿਆ ਤੇ ਉੱਥੋਂ ਸੁਪਨੇ ਲੈਣੇ ਸ਼ੁਰੂ ਕਰਤੇ ਤੇ ਅੱਜ 32 ਸਾਲ ਹੋ ਗਏ ਮਾਲਕ ਦੀ ਕਿਰਪਾ ਨਾਲ ਉਹਨਾਂ ਦੇ ਥਾਪੜੇ ਨਾਲ ਹੀ ਆ। ਭਾਵੇਂ ਉਹ ਸਰੀਰਕ ਤੌਰ ਤੇ ਸਾਡੇ ਨਾਲ ਨਹੀਂ ਹੈ, ਉਹਨਾਂ ਨਾਲ ਅਸੀਂ ਗੱਲਾਂ ਨਹੀਂ ਕਰ ਸਕਦੇ, ਪੈਰੀਂ ਹੱਥ ਨਹੀਂ ਲਾ ਸਕਦੇ, ਜੱਫੀ ਨਹੀਂ ਪਾ ਸਕਦੇ, ਗਾਲਾਂ ਨਹੀਂ ਖਾ ਸਕਦੇ ਉਹਨਾਂ ਤੋਂ, ਲੇਕਿਨ ਰੋਜ਼ ਜ਼ਿਕਰ ਹੁੰਦਾ, ਕੋਈ ਨਾ ਕੋਈ ਗੱਲ ਇਹੋ ਜਿਹੀ ਹੋਣੀ ਆ ਜਿੱਥੇ ਕਹਿਣਾ ਵੀ ਇਦਾਂ ਉਸਤਾਦ ਜੀ ਕਹਿੰਦੇ ਸੀ।
ਜੈਜ਼ੀ, ਲਾਸਟ Song ਸੀਗਾ ਤੁਹਾਡਾ ਮਹਾਰਾਜਾ, ਜੋ ਕਿ ਉਹ ਗਾ ਵੀ ਨਹੀਂ ਸਕਦੇ ਸੀ, ਤਾਂ ਵੀ ਤੁਸੀਂ ਉਹਨਾਂ ਨੂੰ ਨਾਲ ਸਕਰੀਨ ਤੇ ਲਿਆਂਦਾ, ਬਹੁਤ ਸੁਪਰ ਡੁਪਰ ਹਿੱਟ ਗਿਆ ਮਾਨਕ ਸਾਹਿਬ ਦਾ।
ਹਾਂਜੀ ਬਿਲਕੁਲ ਜੀ, ਉਹ ਜਿਹੜਾ ਮੇਰੇ ਲਈ ਮਤਲਬ ਉਹ ਸਭ ਤੋਂ ਕਹਿ ਲਓ ਵੀ ਵੱਡੀ ਐਲਬਮ ਆ, ਸਭ ਤੋਂ ਪ੍ਰੈਸ਼ੀਅਸ ਐਲਬਮ ਆ, ਮੇਰੇ ਲਈ ਮਾਸਟਰਪੀਸ ਆ, ਕਿਉਂਕਿ ਮੈਂ ਕਰਮਾਂ ਵਾਲਾ ਭਾਗਾਂ ਵਾਲਾ ਸਮਝਦਾ ਵੀ ਉਹ ਪੂਰੀ ਐਲਬਮ ਦੇ ਵਿੱਚ ਉਹਨਾਂ ਨੇ 7-7 8-8 ਘੰਟੇ ਜਦੋਂ ਜੋਏ ਅਤੁਲ ਦੇ ਸਟੂਡੀਓ ਦੇ ਵਿੱਚ ਅਸੀਂ ਰਿਕਾਰਡਿੰਗ ਕਰਦੇ ਸੀ, ਉਹਨਾਂ ਦੇ ਡੈਡ ਵੀ ਮੇਰੇ ਕੋਲ ਆਏ, ਕਹਿੰਦੇ ਯਾਰ ਮੈਂ ਇਸ ਬੰਦੇ ਨੂੰ ਜਵਾਨੀ ਵਿੱਚ ਦੇਖਿਆ, ਇਹ 15-20 ਮਿੰਟ ਤੋਂ ਵੱਧ ਸਟੂਡੀਓ ਨਹੀਂ ਰਿਹਾ, ਤੇਰੇ ਨਾਲ ਕੀ ਆ?
ਉਹ ਕਿਵੇਂ ਸੀਗਾ ਤੁਹਾਡਾ?
ਮੈਂ ਕਿਹਾ ਸ਼ਾਇਦ ਉਹ 4 ਸਾਲ ਦੀ ਜਸਵਿੰਦਰ ਦੀ ਤਪੱਸਿਆ ਸਮਝ ਲਓ। ਸੋ ਮੈਂ ਕਰਮਾਂ ਵਾਲਾ ਭਾਗਾਂ ਵਾਲਾ ਸਮਝਦਾ ਵੀ ਉਹ ਐਲਬਮ ਦੇ ਦੌਰਾਨ ਹੀ ਯੁੱਧਵੀਰ ਬਿਮਾਰ ਹੋਇਆ ਸੀ, ਉਹ ਜਿਹੜਾ ਸੀ ਉਹ ਹੁਕਮ ਗਾਣਾ ਸ਼ੂਟ ਕੀਤਾ, ਉਹ ਯੁੱਧਵੀਰ ਕੋਮਾ ਤੋਂ ਬਾਹਰ ਨਿਕਲ ਕੇ ਵੀਡੀਓ ਸ਼ੂਟ ਹੋਈ ਆ। ਸੋ ਬਹੁਤ ਹਾਂਜੀ, ਪਹਿਲਾਂ ਕੋਮਾ 'ਚ ਸੀ, ਗਾਣਾ ਪਹਿਲਾਂ ਗਾਇਆ ਉਹਨੇ, ਵੀਡੀਓ ਬਾਅਦ ਦੇ ਵਿੱਚ ਬਣੀ ਆ।
ਉਹ ਕੋਮਾ ਤੋਂ ਪਹਿਲਾਂ ਕੋਮਾ
ਆਲ ਇੰਡੀਆ ਯੂਥ ਸਿੱਖ ਸੇਵਾ ਸਮਿਤੀ NGO ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਦਿਹਾੜੇ ਨੂੰ ਮਨਾਇਆ ਗਿਆ ਅਤੇ ਇਸੇ ਮੌਕੇ ਉਹਨਾਂ ਦੇ ਵੱਲੋਂ ਡੀ ਬਲਾਕ ਗੁਰਦੁਆਰਾ ਜਨਕਪੁਰੀ ਨਵੀਂ ਦਿੱਲੀ ਗੁਰਦੁਆਰਾ ਸਾਹਿਬ ਸਿੰਘ ਸਭਾ ਵਿਖੇ ਸਿਹਤ ਜਾਂਚ ਅਤੇ ਇਸ ਦੇ ਨਾਲ ਕੈਂਪ ਜਾਂਚ ਦਾ ਕੈਂਪ ਵੀ ਲਗਾਇਆ ਗਿਆ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਹੈ ਸਾਡੇ ਵਿੱਚ ਸਾਡੇ ਮਾਨਯੋਗ ਰਵਿੰਦਰ ਸਿੰਘ ਜੀ ਭਾਟੀਆ ਆਪਣੀ ਪੂਰੀ ਟੀਮ ਦੇ ਨਾਲ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਰਦੁਆਰਾ ਜਨਕਪੁਰੀ ਡੀ ਬਲਾਕ ਵਿਖੇ ਜੋ ਹੈ ਫ੍ਰੀ ਚਿਕਿਤਸਾ ਕੈਂਪ ਜੋ ਹੈ ਲਗਾਇਆ ਗਿਆ ਹੈ, ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਹੈ। ਅਸੀਂ ਇਹਨਾਂ ਦੀ ਪੂਰੀ ਟੀਮ ਦਾ, ਡਾਕਟਰ ਸਾਹਿਬ ਦਾ, ਬਾਲਾਜੀ ਐਕਸ਼ਨ ਹਸਪੀਟਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਅੱਜ ਜੋ ਹੈ ਸਾਡੇ ਗੁਰਦੁਆਰਾ ਸਾਹਿਬ ਵਿਖੇ ਜਨਕਪੁਰੀ ਡੀ ਬਲਾਕ ਵਿਖੇ ਕਈ ਤਰ੍ਹਾਂ ਦੇ ਆਈ ਟੈਸਟ, ਬੋਨ ਟੈਸਟ, ਹੋਰ ਵੀ ਕਈ ਤਰ੍ਹਾਂ ਦੇ free test, BP test, sugar test ਜੋ ਹੈ ਸਾਰੇ ਫ੍ਰੀ ਆਪਣੀ ਸੇਵਾਵਾਂ ਦੇ ਰਹੇ ਹਨ। ਅਸੀਂ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਓਂਕਾਰ ਸਿੰਘ ਸੈਣੀ ਜੀ ਦਾ, ਵਿਰਦੀ ਵੀਰ ਜੀ ਦਾ, ਹੋਰ ਸ਼੍ਰੀ ਸ਼ਾਮ ਸ਼ਰਮਾ ਜੀ MLA ਸਾਹਿਬ ਦਾ ਵਿਸ਼ੇਸ਼ ਰੂਪ ਤੇ ਹੁਣ ਆਉਣ ਵਾਲੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਡਾਕਟਰਾਂ ਦੀ ਸਾਰੀ ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਆਪਣੀ ਬੜੀ ਮਿਹਨਤ ਨਾਲ, ਪਿਆਰ ਤੇ ਸਤਿਕਾਰ ਦੇ ਨਾਲ ਮਰੀਜ਼ਾਂ ਦੀ, ਇਹ ਜੋ ਰੋਗੀਆਂ ਦੀ ਸੇਵਾ ਕਰ ਰਹੇ ਹਨ। ਅਸੀਂ ਡੀ ਬਲਾਕ ਗੁਰਦੁਆਰਾ ਕਮੇਟੀ ਵੱਲੋਂ, ਦਾਸ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਆਸ ਕਰਦੇ ਹਾਂ ਇਸੇ ਤਰ੍ਹਾਂ ਹੀ ਮਾਨਵਤਾ ਦੀ ਸੇਵਾ ਕਰਦੇ ਰਹਿਣਗੇ, ਗੁਰੂ ਘਰ ਦੀ ਸੇਵਾ ਕਰਦੇ ਰਹਿਣਗੇ, ਗੁਰੂ ਪੰਥ ਦੀ ਸੇਵਾ ਕਰਦੇ ਹੋਏ ਇਹ ਜੋ ਸੇਵਾ ਨਿਭਾ ਰਹੇ ਹਨ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰਵਿੰਦਰ ਸਿੰਘ, IC NGO president.
ਜਿਸ ਤਰ੍ਹਾਂ ਆਪ ਜੀ ਨੂੰ ਗਿਆਤ ਹੈ ਕਿ ਪਿਛਲੇ 15 ਸਾਲਾਂ ਤੋਂ ਜਿਹੜੀ ਸੇਵਾਵਾਂ ਨਿਰੰਤਰ ਚੱਲ ਰਹੀਆਂ ਨੇ ਆਲ ਓਵਰ ਇੰਡੀਆ ਦੇ ਅੰਦਰ, ਅਸੀਂ ਕਾਨਪੁਰ, ਇੰਦੌਰ, ਬੰਬਈ ਔਰ ਇਸ ਦਿੱਲੀ 'ਚ 400 ਜ਼ਿਆਦਾ ਕੈਂਪ ਲਗਾ ਚੁੱਕੇ ਹਾਂ। ਇਹ ਸਭ ਆਪ ਜੀ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਤੇ ਅੱਜ ਅਸੀਂ ਡੀ ਬਲੋਕ ਗੁਰਦੁਆਰਾ ਸਾਹਿਬ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਇੱਧਰ ਖੜ੍ਹੇ ਹਾਂ। ਉਹਨਾਂ ਦੀ ਅਪਾਰ ਕਿਰਪਾ ਰਹਿਮਤ ਸਦਕਾ ਅੱਜ ਇੱਧਰ ਜਿਹੜਾ ਮਨੁੱਖਤਾ ਦੀ ਸੇਵਾ ਨੂੰ ਨਿਰੰਤਰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਇੱਧਰ ਆਏ ਹਾਂ। ਸਾਡੀ ਪੂਰੀ ਟੀਮ ਆਈ ਹੈ। ਮੈਂ ਵਿਸ਼ੇਸ਼ ਰੂਪ ਤੇ ਜੋ ਵਿਸ਼ੇਸ਼ ਸੇਵਾ ਜਿਨ੍ਹਾਂ ਨੇ ਕੀਤੀ ਹੈ, ਉਹ ਸਰਦਾਰ ਸਤਨਾਮ ਸਿੰਘ ਜੀ, ਸਾਡੇ ਹੈੱਡ ਗੁਰਦੁਆਰਾ ਸਾਹਿਬ, ਓਮਪਾਲ ਸਿੰਘ ਜੀ, ਸਾਡੇ ਜਿਹੜੇ ਹੈੱਡ ਨੇ, ਉਹ ਵੀ ਇੱਧਰ ਦੇ ਗੁਰਦੁਆਰਾ ਸਾਹਿਬ ਜੀ ਦੇ, ਉਹਨਾਂ ਦਾ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਚੱਲ ਰਹੀ ਹੈ। ਤੁਸੀਂ ਦੇਖਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਜੀ ਆਪ ਸੇਵਾ ਦਿਖਾਣ। ਇਹ ਜਿਹੜੀ ਸੇਵਾਵਾਂ ਚੱਲ ਰਹੀਆਂ ਨੇ, ਸਭ ਤੋਂ ਮੇਨ ਸੇਵਾ ਕੈਂਸਰ ਦੀ, ਜਿਹੜਾ ਇੱਕ ਰੋਗ ਜਿਹੜਾ ਪੂਰੇ ਸੰਸਾਰ ਦੇ ਅੰਦਰ ਫੈਲ ਚੁੱਕਿਆ ਹੈ ਔਰ ਇਸ ਰੋਗ ਦੇ ਨਿਦਾਨ ਲਈ ਸਾਨੂੰ ਸਭ ਨੂੰ ਇਕੱਠਾ ਹੋਣਾ ਪਏਗਾ। ਕੈਂਸਰ ਦੇ ਜੋ ਸਭ ਤੋਂ ਵੱਡਾ ਜੋ ਹੈ, ਇਸ ਲਈ ਅਸੀਂ ਆਪਣੇ ਜਿੰਨੇ ਵੀ ਨਿੱਜੀ ਹਸਪੀਟਲ ਨੇ, ਪ੍ਰਾਈਵੇਟ ਹਸਪੀਟਲ ਨੇ, ਸਰਕਾਰੀ ਹਸਪੀਟਲ, ਉਹਨਾਂ ਨਾਲ ਮਿਲ ਕੇ ਅੱਜ ਸਾਡੇ ਕੋਲ ਐਕਸ਼ਨ ਬਾਲਾ ਜੀ ਹਸਪੀਟਲ ਤੋਂ ਵਿਸ਼ੇਸ਼ ਰੂਪ ਤੇ ਪੂਰੀ ਟੀਮ ਆਈ ਹੈ। ਉਹਨਾਂ ਦੀ ਬੱਸ ਆਈ ਹੈ, ਮੈਡੀਕਲ ਬੱਸ ਹੈ, ਮੈਡੀਕਲ ਫੈਸਿਲਿਟੀ ਹੈ ਔਰ ਸਾਰੀ ਟੀਮ ਆਈ ਹੈ। ਦੇਖੀਏ ਕਿੰਨੀ ਟੀਮ ਦੇ 20-25 ਬੰਦੇ ਦੀ ਟੀਮ ਆਈ ਹੈ। ਮੈਂ ਸਭ ਦਾ ਧੰਨਵਾਦ ਕਰਦਾ ਔਰ ਵਿਸ਼ੇਸ਼ ਰੂਪ ਸੇ ਜਿਹੜੇ ਦਿੱਲੀ ਦੀ ਇਸ ਵਾਰ ਸੇਵਾ ਸੰਭਾਲ ਕਰ ਰਹੇ ਨੇ ਸਰਦਾਰ ਓਂਕਾਰ ਸਿੰਘ ਸੈਣੀ ਜੀ, ਜਿਹੜੇ ਨੈਸ਼ਨਲ ਜਨਰਲ ਸੈਕਟਰੀ ਵੀ ਹੈਗੇ ਔਰ ਸਿੱਖ ਸੈੱਲ ਦੇ ਪ੍ਰੈਜ਼ੀਡੈਂਟ ਵੀ ਨੇ ਵੈਸਟ ਦਿੱਲੀ ਤੋਂ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਇਹਨਾਂ ਦੇ ਨਾਲ ਹਰਵਿੰਦਰ ਸਿੰਘ ਵਿਰਦੀ ਜੀ ਦਾ, ਜਿਹੜੇ ਵਿਸ਼ੇਸ਼ ਰੂਪ ਤੇ ਦਿੱਲੀ ਦੀ ਸਾਰੀ ਵੀ ਸੇਵਾ ਸੰਭਾਲ ਰਹੇ ਨੇ। ਅਲੀਗੜ੍ਹ ਤੋਂ ਜਿਹੜੀ ਮਾਤਾ ਸਾਹਿਬ ਕੌਰ ਸਕੂਲ ਚੱਲ ਰਿਹਾ ਹੈ, ਸਰਦਾਰ ਰਕੇਸ਼ ਸਿੰਘ ਜੀ ਸਾਡੇ ਨਾਲ ਆਏ ਹੋਏ ਨੇ ਤੇ ਸਾਡੇ ਛੋਟੇ ਵੀਰ ਜਿਹੜੇ ਇਹਨਾਂ ਦੇ ਨਾਲ ਸਹਿਯੋਗ ਕਰ ਰਹੇ ਨੇ ਸਰਦਾਰ ਜਸਬੀਰ ਸਿੰਘ ਜੀ ਤੇ ਅਮਨਦੀਪ ਸਿੰਘ ਜੀ, ਸਾਡੇ ਮੇਨ ਜਿਹੜੇ ਦਿੱਲੀ ਤਿਲਕ ਨਗਰ ਤੋਂ ਨੇ, ਉਹ ਆਏ ਨੇ ਤੇ ਵਿਕਾਸ ਜੀ। ਪਹਿਲੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਵਿਸ਼ੇਸ਼ ਰੂਪ ਤੇ ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੰਨਵਾਦ ਕਰਦਾ। 350 ਸਾਲ ਇਹਨਾਂ ਦੀ ਸ਼ਤਾਬਦੀ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਹੈਲਥ ਕੈਂਪ ਲਗਾਇਆ ਜਾ ਰਿਹਾ ਹੈ ਗੁਰਦੁਆਰਾ ਸਾਹਿਬ ਦੇ ਸਹਿਯੋਗ ਨਾਲ, ਮੈਂ ਇੱਕ ਵਾਰ ਫਿਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪੂਰੀ ਟੀਮ ਦਾ ਧੰਨਵਾਦ ਕਰਦਾ। ਅਮਿਤ ਜੀ ਜੋ ਐਕਸ਼ਨ ਬਾਲਾ ਜੀ ਦੇ ਹਾਰਦਿਕ ਜੀ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ ਔਰ ਇਹਨਾਂ ਦੇ ਸਹਿਯੋਗ ਦੇ ਬਿਨਾਂ ਅਸੀਂ ਸ਼ਾਇਦ ਇੱਧਰ ਨਾ ਪਹੁੰਚ ਪਾਉਂਦੇ। ਤੇ ਮੈਂ ਇਹਨਾਂ ਤੋਂ ਫਿਰ ਬੇਨਤੀ ਕਰਾਂਗਾ ਐਕਸ਼ਨ ਬਾਲਾ ਜੀ ਹਸਪੀਟਲ ਵਾਲਿਆਂ ਨੂੰ ਕਿ ਉਹ ਸਾਡੇ ਨਾਲ ਮਿਲ ਕੇ, NGO ਨਾਲ ਮਿਲ ਕੇ ਪੂਰੀ ਦਿੱਲੀ ਦੇ ਅੰਦਰ ਇੱਕ ਅਭਿਆਨ ਚਲਾਇਆ ਜਾਏਗਾ, ਜਿਵੇਂ ਕਿ ਹਰਿਤ ਕ੍ਰਾਂਤੀ ਸੀ, ਇੱਕ ਗ੍ਰੀਨ ਰੈਵੋਲੂਸ਼ਨ ਸੀ, ਜਿਹਦਾ ਇਹ ਮਕਸਦ ਸੀ ਕਿ ਅਸੀਂ ਅੱਗੇ ਆਪਣੇ ਸਮਾਜ ਨੂੰ ਸਵਸਥ ਜੀਵਨ ਦੇ ਸਕੀਏ। ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਜਿਹੜਾ ਸਾਨੂੰ ਇੱਕ ਸੰਦੇਸ਼ ਹੈ ਕਿ ਸਵਸਥ ਜੀਵਨ ਹੀ ਸਭ ਤੋਂ ਵੱਡੀ ਚੀਜ਼ ਹੈ ਤੇ ਉਹਦੇ ਨਾਲ ਮਿਲ ਕੇ ਅਸੀਂ ਇਹਨਾਂ ਨਾਲ ਕੈਂਪ ਲਗਾ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਇੱਧਰ ਇੱਕ ਡਿਸਪੈਂਸਰੀ ਵੀ ਖੋਲ੍ਹੀ ਜਾਏਗੀ ਡੀ ਬਲੋਕ, ਇਹਨਾਂ ਨੇ ਪ੍ਰਵਾਨਗੀ ਦਿੱਤੀ ਹੈ ਪ੍ਰਧਾਨ ਸਾਹਿਬ ਨੇ ਤੇ ਸੰਗਤ ਲਈ ਹਰ ਚੀਜ਼ ਫ੍ਰੀ ਹੋਏਗੀ, ਫ੍ਰੀ ਆਫ ਕੋਸਟ, 1 ਰੁਪਇਆ ਕਿਸੇ ਕੋਲ ਨਹੀਂ ਲਿੱਤਾ ਜਾਏਗਾ। ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਬੇਨਤੀ ਕਰਾਂਗਾ ਸਰਦਾਰ ਓਂਕਾਰ ਸਿੰਘ ਸੈਣੀ ਜੀ ਆਪਣੇ ਦੋ ਸ਼ਬਦ ਕਹਿ ਕੇ ਇਸ ਕੈਂਪ ਦੇ ਬਾਰੇ ਵਿੱਚ ਆਪਣੀ ਰਾਏ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਅਸੀਂ ਇੱਕ ਵਾਰ ਫੇਰ ਤੋਂ ਜਿਵੇਂ ਕਿ ਪਿਛਲੇ 12 ਸਾਲ ਤੋਂ ਨਿਰੰਤਰ ਸਾਡੇ ਕੈਂਪ ਚੱਲਦੇ ਆ ਰਹੇ ਹੈ, ਇੱਕ ਵਾਰ ਫੇਰ ਤੋਂ ਅੱਜ ਆਪਾਂ ਸਤਨਾਮ ਸਿੰਘ ਜੀ, ਪ੍ਰੈਜ਼ੀਡੈਂਟ ਡੀ ਬਲੋਕ ਗੁਰਦੁਆਰਾ, ਜਨਰਲ ਸੈਕਟਰੀ ਓਮਪਾਲ ਜੀ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਆਪਾਂ ਡੀ ਬਲੋਕ ਗੁਰਦੁਆਰੇ 'ਚ ਬਹੁਤ ਹੀ ਸੋਹਣਾ ਕੈਂਪ ਲਾਇਆ ਜੀ। ਇੱਥੇ ਲੇਡੀਜ਼ ਅੱਜਕੱਲ੍ਹ ਬ੍ਰੈਸਟ ਕੈਂਸਰ ਦੀ ਬੜੀ ਕਾਮਨ ਪ੍ਰੋਬਲਮ ਹੈ, ਮੈਨਸ ਪ੍ਰੋਸਟੇਟ ਕੈਂਸਰ ਬੜੀ ਕਾਮਨ ਪ੍ਰੋਬਲਮ ਹੈ ਤੇ ਤੁਸੀਂ ਬਾਹਰ ਦੇਖ ਪਾ ਰਹੇ ਹੋ, ਐਕਸ਼ਨ ਬਾਲਾਜੀ ਵੱਲੋਂ ਪੂਰੀ ਬੱਸ ਆਈ ਹੈ, ਉਹਦੇ ਵਿੱਚ ਹਰੇਕ ਤਰੀਕੇ ਦੇ ਕੈਂਸਰ ਟੈਸਟ ਅਵੇਲੇਬਲ ਨੇ। ਔਰ ਤੁਸੀਂ ਸਾਰਾ ਦੇਖਿਆ, ਦਿਖਾਇਆ ਕੈਮਰਾਮੈਨ ਨੇ ਪਹਿਲੇ ਵੀ, blood test, sugar, BP, cervical cancer, PSF, TSH, LFT, KFT, ਆਪਣਾ ਹੱਡੀਆਂ ਦਾ ਇਲਾਜ, ਹਰੇਕ ਤਰੀਕੇ, ਜਨਰਲ ਫਿਜ਼ੀਸ਼ੀਅਨ, ਆਈ ਟੈਸਟ, ਹਰੇਕ ਤਰੀਕੇ ਟੈਸਟ ਇੱਥੇ ਹੋ ਰਹੇ ਨੇ। ਤੇ ਛੁੱਟੀ ਦਾ ਦਿਨ ਹੈ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਹਰੀਨਗਰ ਕਨਸਟੀਟੂਐਂਸੀ ਨੂੰ ਅਪੀਲ ਕਰਾਂਗਾ, ਬੇਨਤੀ ਕਰਾਂਗਾ, ਪਲੀਜ਼ ਆ ਕੇ ਮੁਫਤ ਸੇਵਾ ਦਾ ਲਾਭ ਉਠਾਓ ਤੇ ਸਾਡਾ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਜੀ ਆਪ ਸਵੇਰ ਤੋਂ ਦੇਖ ਰਹੇ ਹੋ ਕਿ ਇੱਥੇ ਜਿਹੜਾ ਅੱਜ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਅਜੋਕੇ ਸਮੇਂ ਵਿੱਚ ਜਿੱਥੇ ਹਵਾ, ਪਾਣੀ, ਹਰ ਚੀਜ਼, ਵਾਤਾਵਰਣ ਪ੍ਰਦੂਸ਼ਿਤ ਹੋ ਚੁੱਕਾ ਹੈ ਤੇ ਸਾਡਾ ਖਾਣ ਪਾਣ ਵੀ ਇਸ ਤਰ੍ਹਾਂ ਮਿਲਾਵਟੀ ਆ ਰਿਹਾ ਹੈ ਕਿ ਸਾਨੂੰ ਕਦਮ ਕਦਮ ਤੇ ਮੈਡੀਕਲ ਟਰੀਟਮੈਂਟ ਦੀ ਲੋੜ ਪੈਂਦੀ ਹੈ। ਤੇ ਕਈ ਵਿਚਾਰੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਹੜਾ ਦੀ ਇਕਨੋਮਿਕਲੀ ਜਿਹੜੀ ਸਿਚੁਏਸ਼ਨ ਹੈ, ਅਫੋਰਡ ਨਹੀਂ ਕਰ ਸਕਦੇ ਹਨ। ਇਹ ਜਿਹੜੇ ਵੀਰਾਂ ਨੇ ਉਪਰਾਲਾ ਕੀਤਾ ਹੈ, ਸਾਡੇ ਓਂਕਾਰ ਸਿੰਘ ਸੈਣੀ, ਅਰਵਿੰਦਰ ਸਿੰਘ ਬਿੰਦਾ, ਆਪਣਾ ਭਾਟੀਆ ਜੀ, ਜਸਵੀਰ ਸਿੰਘ ਟੈਗੋਰ ਗਾਰਡਨ ਵਾਲੇ ਵੀ ਆਏ ਨੇ, ਉਹਨਾਂ ਦੇ ਨਾਲ ਹੋਰ ਵੀਰ ਸੱਜਣ ਆਏ ਨੇ। ਇਹਨਾਂ ਕੋਲ ਆਪਣੇ ਪਰਿਵਾਰ ਵਾਸਤੇ ਵੀ ਸਮਾਂ ਨਹੀਂ ਹੈਗਾ, ਲੇਕਿਨ ਇਸ ਨੋਬਲ ਕੋਜ਼ ਵਾਸਤੇ, ਇਸ ਭਲਾਈ ਵਾਸਤੇ ਇਹਨਾਂ ਨੇ ਆਪਣਾ ਸਮਾਂ ਕੱਢਿਆ। ਜੋ ਛੁੱਟੀ ਇੱਕ ਮਿਲਦੀ ਹੈ ਇਹਨਾਂ ਨੂੰ ਹਫਤੇ ਵਿੱਚ, ਉਹ ਵੀ ਇਹਨਾਂ ਨੇ ਕਿਹਾ ਜੀ ਅਸੀਂ ਘਰ ਬਹਿ ਕੇ ਬੱਚਿਆਂ ਨਾਲ ਨਹੀਂ, ਅਸੀਂ ਸਮਾਜ ਦੇ ਵਿੱਚ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ ਦੇ ਮਹਾਂਵਾਕ ਅਨੁਸਾਰ ਅਮਲ ਕਰਦੇ ਹੋਏ ਇਹਨਾਂ ਨੇ ਸੋਚ, ਇਹ ਇੱਜ਼ਤ ਇਹਨਾਂ ਦੀ ਨਹੀਂ ਹੈ। ਜਿੰਨੇ ਵੀਰ ਅੱਜ ਖੜ੍ਹੇ ਨੇ ਮੇਰੇ ਨਾਲ, ਇਹ ਇੱਜ਼ਤ ਰੈਪੂਟੇਸ਼ਨ ਇਹਨਾਂ ਦੀ ਨਹੀਂ ਹੈ। ਇਹ ਇਹਨਾਂ ਨੂੰ ਜੰਮਣ ਵਾਲੇ ਇਹਨਾਂ ਦਾ ਮਾਂ ਪਿਓ, ਜਿਨ੍ਹਾਂ ਨੇ ਪਰਵਰਿਸ਼ ਕੀਤੀ, ਬਰੋਟ ਅਪ ਕੀਤਾ, ਇਸ ਚੰਗੇ ਸੰਸਕਾਰ ਸਿੱਖਿਆ ਦਿੱਤੀ ਕਿ ਅਸੀਂ ਆਪਣੇ ਲਈ ਜੀਣਾ ਹੈ ਕਿ ਸਮਾਜ ਲਈ ਜੀਣਾ ਹੈ, ਉਸ ਕਦਮ ਤੇ ਚੱਲਦੇ ਇਹ ਇੱਜ਼ਤ ਉਹਨਾਂ ਦੀ ਹੈ। ਧੰਨ ਜਣੇਂਦੀ ਮਾਏ ਆਏ ਸਫਲ ਸੇ। ਤੇ ਉਸ ਕਾਜ ਨੂੰ ਸਿਰੇ ਚਾੜ੍ਹਦੇ ਤੁਸੀਂ ਦੇਖ ਰਹੇ ਹੋ, ਸਾਨੂੰ ਪਰਮਾਤਮਾ ਨੇ ਵੀ ਉਸੇ ਤਰ੍ਹਾਂ ਵਸੀਲਾ ਬਣਾ ਕੇ ਹੌਸਲਾ ਅਫਜ਼ਾਈ ਕੀਤੀ ਹੈ। ਕਿਸ ਤਰ੍ਹਾਂ ਸਵੇਰ ਤੋਂ ਹੀ ਹਾਲੇ ਸ਼ੁਰੂਆਤ ਹੋਈ ਹੈ ਤੇ ਸੰਗਤਾਂ ਨੇ ਆਉਣਾ ਸ਼ੁਰੂ ਕਰਤਾ। 2 ਵਜੇ ਤੱਕ ਦਾ ਟਾਈਮ ਹੈ। ਜਿਸ ਤਰ੍ਹਾਂ ਇਸ ਤਰ੍ਹਾਂ ਟਾਈਮ ਅੱਗੇ ਅੱਗੇ ਵਧੇਗਾ, ਸੰਗਤਾਂ ਵੀ ਆ ਕੇ ਆਪਣਾ ਲਾਹਾ ਲੈਣਗੀਆਂ, ਤੁਸੀਂ ਆਪ ਦੇਖੋਗੇ। ਤੇ ਮੈਂ ਇਹਨਾਂ ਨੂੰ ਅੱਗੇ ਫਿਊਚਰ ਵਿੱਚ ਸਾਰੇ ਵੀਰਾਂ ਨੂੰ, ਜੋ ਇਹਨਾਂ ਨੇ ਕਦਮ ਪੁੱਟਿਆ ਇਸ ਲਾਈਨ ਦੇ ਵਿੱਚ, ਮੈਂ ਚਾਹੁੰਦਾ ਕਿ ਇਹ ਹੌਸਲਾ ਇਹਨਾਂ ਦਾ ਕਦੀ ਨਾ ਟੁੱਟੇ। ਸਾਡੇ ਕੋਲੋਂ ਜੋ ਸੇਵਾ ਹੋ ਸਕੇਗੀ ਗੁਰਦੁਆਰਾ ਕਮੇਟੀ ਕੋਲੋਂ, ਪ੍ਰਧਾਨ ਸਾਹਿਬ ਸਤਨਾਮ ਸਿੰਘ ਦਾਸ, ਜਨਰਲ ਸੈਕਟਰੀ ਓਮਪਾਲ ਸਿੰਘ, ਜੋ ਵੀ ਸਾਨੂੰ ਸਾਡੀ ਕੰਨੀ ਇਹ ਗੱਲ ਪਾਉਣਗੇ, ਜੋ ਸਮਰੱਥਾ ਗੁਰੂ ਨੇ ਸਾਨੂੰ ਦਿੱਤੀ ਹੋਏਗੀ, ਸਾਡੇ ਵੱਲੋਂ ਕਦੀ ਜ਼ਬਾਨ ਤੋਂ ਨਾ ਨਹੀਂ ਨਿਕਲੇਗੀ। ਬਾਕੀ ਆਪਣਾ ਸਮਾਂ ਦੇਣ ਵਾਲੇ ਸਾਰੇ ਵੀਰਾਂ ਦਾ ਜਿਹੜਾ ਇਹਨਾਂ ਦੇ ਨਾਲ ਆਏ ਨੇ, ਬਹੁਤ ਬਹੁਤ ਧੰਨਵਾਦ। ਇਹਨਾਂ ਸ਼ਬਦਾਂ ਨਾਲ ਸਮਾਂ ਜਾਚਾਂਗਾ ਜੀ। ਗੁਰੂ ਫਤਿਹ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੰਗਤ ਸੇਵਾ
जो एक NGO समिति है, पिछले कई वर्षों से निःशुल्क स्वास्थ्य जांच शिविर लगाती है। आज जनकपुरी डी ब्लॉक के अंदर गुरुद्वारा साहिब में आज ये निःशुल्क स्वास्थ्य जांच का केंद्र का आयोजन किया गया। इस हमारी NGO के अध्यक्ष रविंदर सिंह जी, ओंकार सिंह जी और समस्त टीम, मैं शुभकामनाएं देता हूं, बधाई देता हूं, क्योंकि ये कार्य होते रहने चाहिए, क्योंकि निःशुल्क स्वास्थ्य जांच कई लोगों के पास आज अपने पास जांच कराने के लिए पैसे नहीं होते, निःशुल्क जांच शिविर लगे और ये स्वास्थ्य का भी पता चलता है। हमारे देश के प्रधानमंत्री श्री नरेंद्र मोदी जी हर उसमें कहते हैं मीटिंग में कि अपनी जांच जरूर कराएं, हर 3 महीने बाद, 4 महीने बाद, 2 महीने बाद हर हिंदुस्तान के निवासी को, जितने भी हिंदुस्तान में नागरिक रहते हैं, जो भी हमारे देश के नागरिक हैं, उनको अपने जांच जरूर करानी चाहिए। 3 महीने बाद, 2 महीने बाद, 4 महीने बाद एक जांच जरूर करानी चाहिए और दूसरा ब्लड जरूर देना चाहिए। आपका स्वास्थ्य बिल्कुल ठीक रहेगा, आप स्वस्थ रहेंगे, आपको पता चल जाएगा कि कोई ऐसी कोई बीमारी तो नहीं है। भगवान करे, गुरु महाराज करे, हमारा देश स्वस्थ रहे, सुंदर रहे, विकसित हो, विश्व गुरु बने। वो तभी बनेगा जब हिंदुस्तान के सभी नागरिक स्वस्थ होंगे। हमारी बहनें, महिला, अगर महिला सशक्त और स्वस्थ है तो निश्चित तौर पे देश भी हमारा स्वस्थ रहेगा, देश भी विकसित करेगा। जब परिवार की महिला ठीक होगी तो उस पर पूरा परिवार ठीक रहेगा, क्योंकि पूरे घर का काम पूरा परिवार का महिला संभालती हैं। तो आज इन्होंने ये निःशुल्क जांच शिविर लगाया है। मैं ओंकार जी को, इनविंदर जी को बहुत बहुत शुभकामनाएं देता हूँ, बधाई देता हूँ और सभी को ये कहूँगा प्रभु आपके ऊपर आशीर्वाद बना के रखे गुरु महाराज। वैसे भी आज मुझे लगता है ये शताब्दी 350 साल गुरु तेग बहादुर जी का शहीदी पुर्व मनाया जा रहा है और मुझे लगता है कि पूरा देश नहीं पूरा संसार इस समय इस शताब्दी को मना रहा है, क्योंकि गुरु महाराज जी का आशीर्वाद हम सबको लेना बड़ा ही ज़रूरी है। गुरुओं का, जिन गुरुओं ने हमारे देश के लिए, समाज के लिए, कौम के लिए हमें एक सूत्र में बांधा और आज अगर हम एक यहाँ पर निःशुल्क जांच करवा रहे हैं स्वास्थ्य की, तो ये सब गुरुओं की देन है। अगर हम आज़ाद नहीं होते, कुर्बानी वो नहीं देते, तो हम ये ऐसे शिविर थोड़ा लगा सकते थे। तो ये बहुत बड़ा एक मुझे लगता है देश पे आशीर्वाद है गुरु तेग बहादुर जी का। और गुरु तेग बहादुर जी से हम सारे गुरु महाराज जी से यही अरदास करेंगे कि हिंदुस्तान के हर नागरिक की बाजू पकड़ कर रखें, उन पर आशीर्वाद बनाकर रखें। इतनी मेरी अरदास है गुरु तेग बहादुर जी से। और मैं फिर आपको बहुत बहुत शुभकामनाएं देता हूँ, बधाई देता हूँ। और मैं साथ में इतना भी ज़रूर कहूँगा कि गुरुओं से प्रेरणा हमें लेनी चाहिए।
नई जनरेशन को प्रेरणा लेनी चाहिए कि गुरुओं ने हमारे लिए क्या किया है, शहीदों ने हमारे लिए क्या किया। आज 350 साल अगर देश में मनाया जा रहा है, इतनी खुशियों से मनाया जा रहा है, शहीदी गुरुपुरब है। हर आदमी कहता है कि मैं गुरु तेग बहादुर जी का ये 350 साल मनाऊं। दिल्ली सरकार ने मनाया, हमने मनाया हरिनगर विधानसभा में, और सब लोग मना रहे हैं। तो हमें सबको प्रेरणा लेनी चाहिए उनसे और उसी प्रेरणा से लेकर इस देश, समाज, कौम की सेवा करनी चाहिए। मैं ज़्यादा ना कहता हूँ, मैं पूरे NGO का बहुत बहुत धन्यवाद करता हूँ। ऑल इंडिया जो यूथ सिख समिति है, जो हर दुख और सुख में सबके साथ खड़ी मिलती है। और अभी इन्होंने 3 महीने पहले भी लगाया था स्वास्थ्य शिविर, उसमें भी मुझे बुलाया था। ये आप ये काम करते रहें, ये निःशुल्क स्वास्थ्य शिविर लगाते रहें। जहाँ भी मेरी ज़रूरत पड़े, जहाँ भी मेरे से कोई काम हो, आप तुरंत मुझे बताएं, मैं आपके साथ खड़ा मिलूंगा। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਰਮਨਦੀਪ ਸਿੰਘ ਜੀ ਥਾਪੜ, ਮੈਂਬਰ DSGMC, ਜਿਹੜੇ ਕਿ ਸ਼ਿਵਨਗਰ ਤੋਂ ਆਪਣਾ ਜੇਤੂ ਮੈਂਬਰ ਨੇ, ਬਹੁਤ ਟਾਈਮ ਤੋਂ ਕੌਮ ਦੀ ਸੇਵਾ ਕਰਦੇ ਆ ਰਹੇ ਨੇ। ਬਹੁਤ ਟਾਈਮ ਤੋਂ ਇਹਨਾਂ ਦਾ ਦੇਖ ਕੇ ਅਸੀਂ ਇਹਨਾਂ ਦੇ ਪਲ ਇਹਨਾਂ ਦੇ ਚੱਲ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਸਾਡਾ ਭਰਾ ਐਵੇਂ ਤਰੱਕੀ ਕਰੇ, ਐਵੇਂ ਅੱਗੇ ਵੱਧਦਾ ਰਹੇ, ਉਚਾਈਆਂ ਛੂੰਹਦਾ ਰਹੇ ਤੇ ਜਿਹੜੀ ਗੁਰੂ ਮਹਾਰਾਜ ਅੱਗੇ ਇਹਨਾਂ ਦੀ ਖੁਆਇਸ਼ ਹੈ, ਛੇਤੀ ਪੂਰੀ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥਾਪੜ ਸਾਹਿਬ, ਤੁਹਾਨੂੰ ਮੈਂ ਦੱਸਣਾ ਵੀ ਚਾਹਾਂਗਾ, ਇਹ ਤੁਸੀਂ ਬੱਸ ਦੇਖ ਰਹੇ ਹੋ ਜਿਹੜੀ, ਪੂਰੀ ਦਿੱਲੀ ਦੇ ਵਿੱਚ ਕਿਸੇ ਹਸਪੀਟਲ ਕੋਲ ਬੱਸ ਨਹੀਂ ਹੈ ਜੀ। ਇਹ ਸਿਰਫ ਐਕਸ਼ਨ ਬਾਲਾ ਜੀ, ਜਿਹੜਾ ਪੰਜਾਬੀ ਬਾਗ ਹੈ, ਸਿਰਫ ਉਹਨਾਂ ਕੋਲ ਬੱਸ ਹੈ। ਔਰ ਇਹਦੇ ਵਿੱਚ ਆਪਾਂ ਲੇਡੀਜ਼ ਦਾ ਬ੍ਰੈਸਟ ਕੈਂਸਰ, ਜੈਂਟ ਦਾ ਪ੍ਰੋਸਟੇਟ ਕੈਂਸਰ, ਜਿਹੜਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਕਾਮਨ ਹੈ, ਜਿਹੜਾ ਕਿ ਬਹੁਤ ਜ਼ਿਆਦਾ ਕਾਮਨ ਹੈ ਅੱਜ ਕੱਲ੍ਹ, ਤੇ ਸਭ ਦੇ ਸਹਿਯੋਗ ਨਾਲ ਸਾਡੇ ਰਵਿੰਦਰ ਸਿੰਘ ਭਾਟੀਆ ਜੀ, ਸਾਡੇ ਅਧਿਅਕਸ਼ ਜੀ, ਬਾਕੀ ਸਤਨਾਮ ਸਿੰਘ ਜੀ ਗੁਰਦੁਆਰਾ ਦੇ ਪ੍ਰਧਾਨ, ਓਮਪਾਲ ਸਿੰਘ ਜੀ ਜਨਰਲ ਸੈਕਟਰੀ, ਸਭ ਦੇ ਸਹਿਯੋਗ ਨਾਲ ਅਸੀਂ ਇੱਥੇ ਇਹ ਕਾਰਜ ਸਫਲ ਕਰ ਰਹੇ ਹਾਂ ਤੇ ਗੁਰੂ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ, ਐਵੇਂ ਸਾਡੇ ਬਾਬਾ ਜੀ ਕਾਰਜ ਅੱਗੇ ਵੀ ਰਾਸ ਕਰਦੇ ਰਹਿਣ। ਮੈਂ ਚਾਹਾਂਗਾ ਰਵਿੰਦਰ ਸਿੰਘ ਭਾਟੀਆ ਜੀ, ਸਾਡੇ ਅਧਿਅਕਸ਼ ਜੀ ਨੂੰ ਪਲੀਜ਼ ਦੋ ਸ਼ਬਦ ਬੋਲਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰ ਸਿੰਘ, ਆਈਸੀ NGO president, ਜਿਹੜੇ ਤੁਹਾਨੂੰ ਯਾਦ ਹੈ ਕਿ ਪਿਛਲੇ 15 ਸਾਲਾਂ ਤੋਂ ਜਿਹੜੀ ਨਿਰੰਤਰ ਸੇਵਾ ਸਮਾਜ ਲਈ ਚੱਲ ਰਹੀ ਹੈ ਆਲ ਓਵਰ ਇੰਡੀਆ ਦੇ ਅੰਦਰ, ਜਿਵੇਂ ਕਿ ਅਸੀਂ ਯੂਪੀ, ਐਮਪੀ, ਬੰਬਈ ਸਾਰੇ ਕੈਂਪ ਲਗਾ ਰਹੇ ਨੇ, ਰੈਗੂਲਰ ਕੈਂਪ ਚੱਲ ਰਹੇ ਨੇ। ਇਸ ਇਲਾਕੇ ਦੇ ਅੰਦਰ ਜਿਹੜੇ ਕੈਂਪ ਚੱਲ ਰਹੇ ਨੇ, ਉਹ ਸਾਡੇ ਮਾਨਯੋਗ ਔਰ ਸਤਿਕਾਰਯੋਗ ਭਾਈ ਸਾਹਿਬ ਰਮਨਦੀਪ ਸਿੰਘ ਥਾਪੜ ਜੀ ਦੇ ਸਹਿਯੋਗ ਨਾਲ ਚੱਲ ਰਹੇ ਨੇ ਔਰ ਇਨ ਕੈਂਪਾਂ ਦੀ ਜਿਹੜੀ ਅਗਵਾਈ ਹੈ, ਇਹ ਸਾਡੇ ਵੀਰ ਜੀ ਕਰ ਰਹੇ ਨੇ, ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈਗੇ, ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਜਿਹੜਾ ਮੁੱਖ ਜੋ ਮੁੱਖ ਸੀ ਪ੍ਰੋਗਰਾਮ ਸੀ, ਉਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ 350 ਸਾਲ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਸਿਰਸਾ ਸਾਹਿਬ ਜੀ ਔਰ ਹਰਮੀਤ ਸਿੰਘ ਕਾਲਕਾ ਜੀ ਦੁਆਰਾ ਬਣਾਇਆ ਜਾ ਰਿਹਾ, ਖਾਸ ਕਰ ਦਿੱਲੀ ਦੇ ਸੰਗਤ ਨੂੰ ਸਹਿਯੋਗ ਨਾਲ। ਤੇ ਉਹਦੇ ਅੱਗੇ ਵਧਾਉਂਦੇ ਹੋਏ ਇਸ ਲੜੀ ਨੂੰ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਰਮਨ ਸਿੰਘ ਥਾਪਰ ਜੀ ਸਾਡੇ ਵਿੱਚ ਨੇ ਤੇ ਇਹਨਾਂ ਦੇ ਸਹਿਯੋਗ ਨਾਲ ਇਸ ਗੁਰਦੁਆਰਾ ਸਾਹਿਬ ਵਿੱਚ ਜਿਹੜੀ ਸੇਵਾ ਚੱਲ ਰਹੀ ਨੇ, ਇਸ ਇਲਾਕੇ ਦੇ ਅੰਦਰ ਜਿੰਨੇ ਵੀ ਕੈਂਪ ਲਗਾਏ ਜਾਣਗੇ, ਹਰੀਨਗਰ, ਸ਼ਿਵਨਗਰ ਤੇ ਇਹ ਸਭ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਸਹਿਯੋਗ ਨਾਲ ਲਗਾਏ ਜਾ ਰਹੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਰਿਣੀ ਹਾਂ, ਤਹਿ ਦਿਲੋਂ ਰਿਣੀ ਹਾਂ ਕਿ ਇਹ ਇੱਧਰ ਆਏ ਨੇ, ਇਹਨਾਂ ਨੇ ਆਸ਼ੀਰਵਾਦ ਦਿੱਤਾ ਆਪਣਾ ਸਾਡੇ ਵੀਰਾਂ ਨੂੰ ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲੁਧਿਆਣੇ ਦੇ ਮੈਰਿਜ ਪੈਲੇਸ ਦੇ ਵਿੱਚ ਹੋਈ ਫਾਇਰਿੰਗ। ਲੁਧਿਆਣੇ ਦੀ ਫੈਕਟਰੀ ਦੇ ਵਿੱਚ ਲੱਗੀ ਭਿਆਨਕ ਅੱਗ। ਆਲ ਇੰਡੀਆ ਯੂਥ ਸਿੱਖ ਸੇਵਾ ਸਮਿਤੀ NGO ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜਾ ਮਨਾਇਆ ਗਿਆ। ਪੰਜਾਬੀ ਗਾਇਕ ਜੈਜ਼ਬੀ ਦੇ ਵੱਲੋਂ ਪੁਰਾਣੀਆਂ ਯਾਦਾਂ ਨੂੰ ਕੀਤਾ ਗਿਆ ਸਾਂਝਾ। ਫਿਲਹਾਲ ਦੇ ਲਈ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।